Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਮਹੱਲਾ ਤੀਜਾ। ਕੁਝ ਗੁਰਸਿੱਖਾਂ ਨੇ ਸਤਿਗੁਰੂ ਜੀ ਪਾਸ ਆ ਕਰਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਕਿਰਪਾ ਕਰਕੇ ਦੱਸੋ ਕਿ ਦੁਰਲੱਭ ਵਸਤੂ ਕਿਹੜੀ ਹੈ। ਤਾਂ ਗੁਰੂ ਪਾਤਸ਼ਾਹ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਗੂਜਰੀ ਰਾਗ ਵਿੱਚ ਚੱਲ ਰਹੀ ਲੜੀਵਾਰ ਕਥਾ ਵਿਚਾਰ ਦੇ ਵਿੱਚ ਇਹ ਚੌਥਾ ਸ਼ਬਦ ਹੈ। ਗੂਜਰੀ ਰਾਗ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਆਓ ਆਪਾਂ ਮਨ ਬਿਰਤੀਆਂ ਇਕਾਗਰ ਕਰੀਏ। ਜੁਗ ਮਾਹਿ ਨਾਮ ਦੁਲੰਭ ਹੈ, ਗੁਰਮੁਖ ਪਾਇਆ ਜਾਏ। ਹੇ ਸਿੱਖੋ, ਇਸ ਯੁੱਗ ਤੋਂ ਭਾਵ ਕਲਯੁਗ ਵਿੱਚ ਪਰਮੇਸ਼ਰ ਦਾ ਨਾਮ ਹੀ ਦੁਰਲੱਭ ਵਸਤੂ ਹੈ, ਪਰੰਤੂ ਇਹ ਗੁਰਮੁਖ ਮੁਖੀ ਗੁਰਾਂ ਦੁਆਰਾ ਹੀ ਪ੍ਰਾਪਤ ਕੀਤਾ ਜਾਂਦਾ ਹੈ। ਬਿਨ ਨਾਵੈ ਮੁਕਤ ਨ ਹੋਵਈ, ਵੇਖੋ ਕੋ ਉਪਾਏ। ਫਿਰ ਪਰਮੇਸ਼ਰ ਦੇ ਨਾਮ ਤੋਂ ਬਗੈਰ ਮੁਕਤ ਕਲਿਆਣ ਨਹੀਂ ਹੋ ਸਕਦੀ, ਭਾਵੇਂ ਬੇਸ਼ੱਕ ਕੋਈ ਹੋਰ ਉਪਾਏ ਵਿਸ਼ੇਸ਼ ਯਤਨ ਕਰਕੇ ਵੇਖ ਲਵੇ। ਬਲਹਾਰੀ ਗੁਰ ਆਪਣੇ ਸਦ ਬਲਹਾਰੈ ਜਾਉ। ਅਸੀਂ ਆਪਣੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਬਲਿਹਾਰੀ ਕੁਰਬਾਨ ਜਾਂਦੇ ਹਾਂ, ਹਮੇਸ਼ਾ ਹੀ ਕੁਰਬਾਨ ਜਾਂਦੇ ਹਾਂ। ਸਤਿਗੁਰ ਮਿਲਿਐ ਹਰ ਮਨ ਵਸੈ, ਸਹਿਜੇ ਰਹੈ ਸਮਾਏ। ਰਹਾਉ। ਹੇ ਗੁਰਸਿੱਖੋ, ਸੱਚੇ ਗੁਰਾਂ ਦੇ ਨਾਲ ਮਿਲਣ ਕਰਕੇ ਹਰ ਕਹੀਏ ਪਰਮੇਸ਼ਰ ਮਨ ਹਿਰਦੇ ਵਿੱਚ ਵਸ ਜਾਂਦਾ ਹੈ ਅਤੇ ਫੇਰ ਸੁਭਾਵਿਕ ਹੀ ਹਰੀ ਵਿੱਚ ਸਮਾਏ ਅਭੇਦ ਹੋ ਰਹੀਦਾ। ਗੁਰਮੁਖ ਜਨ ਸਹਿਜੇ ਗਿਆਨ ਪ੍ਰਾਪਤ ਕਰਕੇ ਸਰੂਪਾਨੰਦ ਵਿੱਚ ਸੁਤੇ ਸਿੱਧ ਹੀ ਸਮਾਏ ਰਹਿੰਦੇ ਆ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਜਾਂ ਭਉ ਪਾਏ ਆਪਣਾ ਬੈਰਾਗ ਉਪਜੈ ਮਨ ਆਏ। ਜਦੋਂ ਸਤਿਗੁਰੂ ਸਾਹਿਬ ਜੀ ਸਿੱਖ ਦੇ ਅੰਦਰ ਆਪਣਾ ਭਉ ਡਰ ਪਾ ਦੇਣ, ਭਾਵ ਸਿੱਖ ਹਮੇਸ਼ਾ ਸਤਿਗੁਰਾਂ ਨੂੰ ਅੰਗ ਸੰਗ ਸਮਝਣ ਲੱਗ ਜਾਵੇ, ਤਦ ਸਿੱਖ ਦੇ ਮਨ ਹਿਰਦੇ ਵਿੱਚ ਸੰਸਾਰ ਵੱਲੋਂ ਬੈਰਾਗ ਕਹੀਏ ਉਪਰਾਮ ਪਰਮੇਸ਼ਰ ਵੱਲ ਬੈਰਾਗ ਪ੍ਰੇਮ ਉਪਜੈ ਪੈਦਾ ਹੋ ਆਉਂਦਾ ਹੈ। ਭਾਵ ਚਿੱਤ ਉਪਰਾਮਤਾ ਦੇ ਸਹਿਤ ਹੋ ਜਾਂਦਾ, ਮਨ ਬੈਰਾਗ ਰਾਗ ਮੋਹ ਆਦਿ ਵਿਕਾਰਾਂ ਤੋਂ ਰਹਿਤ ਹੋ ਜਾਂਦਾ। ਬੈਰਾਗੈ ਤੇ ਹਰ ਪਾਈਐ, ਹਰ ਸਿਉ ਰਹੈ ਸਮਾਏ।
ਫਿਰ ਬੈਰਾਗੈ ਪ੍ਰੇਮ ਤੋਂ ਹੀ ਪਰਮੇਸ਼ਰ ਨੂੰ ਪ੍ਰਾਪਤ ਕਰੀਦਾ ਹੈ। ਫਿਰ ਜੀਵ ਉਸ ਹਰੀ ਪਰਮੇਸ਼ਰ ਦੇ ਨਾਲ ਅਭੇਦ ਹੋਇਆ ਰਹਿੰਦਾ। ਫਿਰ ਪ੍ਰਸ਼ਨ ਕੀਤਾ, ਹੇ ਮਹਾਰਾਜ, ਮੁਕਤ ਪੁਰਸ਼ ਕੌਣ ਹਨ? ਤਾਂ ਸਤਿਗੁਰੂ ਉੱਤਰ ਦਿੰਦੇ ਆ, ਸੇ ਮੁਕਤ ਜੇ ਮਨ ਜਿਣਹਿ ਫਿਰ ਧਾਤ ਨ ਲਾਗੈ ਆਏ। ਹੇ ਗੁਰਸਿੱਖੋ, ਤਿੰਨਾਂ ਲੋਕਾਂ ਵਿੱਚ ਉਹ ਪੁਰਸ਼ ਮੁਕਤ ਬੰਧਨਾਂ ਤੋਂ ਰਹਿਤ ਹਨ ਜਿਹੜੇ ਆਪਣੇ ਮਨ ਨੂੰ ਜਿੱਤ ਲੈਂਦੇ ਆ। ਮੁੜ ਕੇ ਉਹਨਾਂ ਨੂੰ ਵਾਸ਼ਨਾ ਕਰਕੇ ਜੂਨਾਂ ਦੀ ਧਾਤ ਧੌਣੀ ਧਾਤ ਮਾਇਆ ਆਦਿ ਆ ਕੇ ਨਹੀਂ ਲੱਗਦੀ। ਦਸਵੈ ਦੁਆਰ ਰਹਿਤ ਕਰੇ ਤ੍ਰਿਭਵਨ ਸੋਝੀ ਪਾਏ। ਉਹ ਹੀ ਪੁਰਸ਼ ਨੌ ਗੋਲਕਾਂ ਦੇ ਵਿਸ਼ਿਆਂ ਤੋਂ ਉਪਰਾਮ ਹੋ ਕੇ ਦਸਵੇਂ ਦੁਆਰ ਵਿੱਚ ਬਿਰਤੀ ਨੂੰ ਸਥਿਤ ਕਰਕੇ ਰਹਿਣਾ ਕਰਦੇ ਆ। ਦਸਵੈ ਕਹੀਏ ਪੰਜਾਂ ਤੱਤਾਂ ਦੀ ਧਾਰਨਾ ਤੇ ਪੰਜ ਗੁਣਾਂ ਸਤ ਸੰਤੋਖ ਦਇਆ ਧਰਮ ਵਿਚਾਰ ਦੇ ਸਹਿਤ ਹੋ ਕੇ ਗਿਆਨ ਦੇ ਦੁਆਰ ਵਿੱਚ ਸਥਿਤ ਹੋ ਕੇ ਰਹਿੰਦੇ ਆ। ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਏ। ਸ੍ਰੀ ਗੁਰੂ ਅਮਰਦਾਸ ਜੀ ਉਚਾਰਨ ਕਰਦੇ ਆ, ਹੇ ਗੁਰਸਿੱਖੋ, ਵੇਖੋ ਭਾਵ ਵੇਖਣਾ ਕਰੋ ਉਸ ਪਰਮੇਸ਼ਰ ਦੀ ਰਜਾ ਕਿਤਨੀ ਸਮਰੱਥ ਹੈ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮਿਲ ਕੇ ਗੁਰੂ ਅੰਗਦ ਦੇਵ ਸਾਹਿਬ ਜੀ ਗੁਰੂ ਰੂਪ ਹੋ ਗਏ ਅਤੇ ਫਿਰ ਅਸੀਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦੁਆਰਾ ਉਹਨਾਂ ਨਾਲ ਮਿਲ ਕੇ ਗੁਰੂ ਪਦਵੀ ਨੂੰ ਪ੍ਰਾਪਤ ਹੋ ਗਏ ਹਾਂ। ਸਿੱਖ ਗੁਰਾਂ ਨਾਲ ਮਿਲ ਕੇ ਗੁਰ ਚੇਤਨ ਸਰੂਪ ਹੋ ਜਾਂਦਾ ਹੈ। ਇਹੋ ਕਾਰਨ ਕਰਤਾ ਕਰੇ ਜੋਤੀ ਜੋਤ ਸਮਾਏ। ਇਸ ਕਰ ਸਾਰੇ ਸੰਸਾਰ ਆਦਿਕ ਕਾਰਨ ਨੂੰ ਕਰਤਾ ਕਰਨਹਾਰ ਪਰਮੇਸ਼ਰ ਆਪ ਹੀ ਕਰਦਾ ਹੈ। ਜਿਸ ਉੱਪਰ ਕਿਰਪਾ ਦ੍ਰਿਸ਼ਟੀ ਕਰਦਾ ਹੈ ਉਸ ਦੀ ਜੋਤ ਨੂੰ ਆਪਣੀ ਜੋਤ ਵਿੱਚ ਸਮਾਏ ਅਭੇਦ ਕਰ ਲੈਂਦਾ ਹੈ। ਗੂਜਰੀ ਮਹੱਲਾ ਤੀਜਾ। ਇੱਕ ਵਾਰੀ ਇੱਕ ਪੰਡਤ ਸਤਿਗੁਰਾਂ ਦੇ ਪਾਸ ਆਇਆ ਤੇ ਉਸਨੇ ਪ੍ਰਸ਼ਨ ਕੀਤਾ ਕਿ ਮਹਾਰਾਜ, ਰਾਮ ਰਾਮ ਦੇ ਨਾਮ ਨੂੰ ਤਾਂ ਚੋਰ ਠੱਗ ਆਦਿ ਵੀ ਲੋਕਾਂ ਨੂੰ ਛਲਣ ਲਈ ਜਪਦੇ ਆ, ਫਿਰ ਉਹਨਾਂ ਨੂੰ ਕੀ ਫਲ ਪ੍ਰਾਪਤ ਹੋਵੇਗਾ? ਤਾਂ ਸਤਿਗੁਰੂ ਜੀ ਸੁਣ ਕਰਕੇ ਉੱਤਰ ਦਿੰਦੇ ਆ, ਰਾਮ ਰਾਮ ਸਭ ਕੋ ਕਹੈ, ਕਹੈ ਰਾਮ ਨ ਹੋਏ। ਹੇ ਭਾਈ, ਰਮੇ ਹੋਏ ਰਾਮ ਪਰਮੇਸ਼ਰ ਦੇ ਰਾਮ ਰਾਮ ਨਾਮ ਨੂੰ ਮੁਖੋਂ ਤਾਂ ਭਾਵੇਂ ਕੋਈ ਕਹਿੰਦਾ ਹੈ, ਪਰ ਨਿਰਾ ਕਹਿਣ ਨਾਲ ਰਾਮ ਪਰਮੇਸ਼ਰ ਪ੍ਰਾਪਤ ਨਹੀਂ ਹੋ ਜਾਂਦਾ। ਭਗਤ ਕਬੀਰ ਸਾਹਿਬ ਫਰਮਾਉਂਦੇ ਨਾ, ਕਬੀਰ ਰਾਮ ਕਹਿਨ ਮੈਂ ਭੇਦ ਹੈ, ਤਾ ਮਹਿ ਏਕ ਵਿਚਾਰ, ਸੋਈ ਰਾਮ ਸਭੈ ਕਹੈ ਸੋਈ ਕੌਤਕਹਾਰ।
ਸੋ ਦੱਸਦੇ ਨਾ ਜਿਵੇਂ ਏਕ ਰਾਮ ਦਸਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭ ਹੂੰ ਤੇ ਨਿਆਰਾ। ਕੌਣ ਰਾਮ ਦਸਰਥ ਕਾ ਬੇਟਾ, ਕੌਣ ਰਾਮ ਘਟ ਘਟ ਮੈਂ ਲੇਟਾ, ਕੌਣ ਰਾਮ ਕਾ ਸਗਲ ਪਸਾਰਾ, ਕੌਣ ਰਾਮ ਸਭ ਹੂੰ ਤੇ ਨਿਆਰਾ। ਸਾਕਾਰ ਰਾਮ ਦਸਰਥ ਕਾ ਬੇਟਾ, ਆਕਾਰ ਰਾਮ ਘਟ ਘਟ ਮੈਂ ਲੇਟਾ, ਬਿੰਦੂ ਰਾਮ ਕਾ ਸਗਲ ਪਸਾਰਾ, ਨਿਰਗੁਣ ਰਾਮ ਸਭ ਹੂੰ ਤੇ ਨਿਆਰਾ। ਇਹ ਬਾਬਾ ਜੱਲਣ ਜੱਟ ਜੀ ਦੀਆਂ ਸਤਰਾਂ ਸਨ। ਗੁਰ ਪ੍ਰਸਾਦੀ RAM ਮਨ ਵਸੈ, ਤਾ ਫਲ ਪਾਵੈ ਕੋਇ। ਪਰ ਜੇਕਰ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਪਰਮੇਸ਼ਰ ਮਨ ਹਿਰਦੇ ਵਿੱਚ ਵਸ ਜਾਵੇ, ਤਦ ਕੋਈ ਉਸ ਦੀ ਪ੍ਰਾਪਤੀ ਰੂਪ ਗਿਆਨ ਮੁਕਤੀ ਰੂਪੀ ਫਲ ਨੂੰ ਪ੍ਰਾਪਤ ਕਰ ਸਕਦਾ ਹੈ। ਅੰਤਰ ਗੋਵਿੰਦ ਜਿਸ ਲਾਗੈ ਪ੍ਰੀਤ, ਹਰ ਤਿਸ ਕਦੇ ਨ ਵੀਸਰੈ, ਹਰ ਹਰ ਕਰਹਿ ਸਦਾ ਮਨ ਚੀਤ ਰਹਾਉ। ਜਿਸ ਪੁਰਸ਼ ਦੇ ਅੰਦਰ ਹਿਰਦੇ ਵਿੱਚ ਗੋਵਿੰਦ ਪਰਮੇਸ਼ਰ ਦੀ ਪ੍ਰੀਤੀ ਲੱਗ ਜਾਂਦੀ ਹੈ, ਉਸ ਪੁਰਸ਼ ਨੂੰ ਕਦਾਚਿਤ ਵੀ ਪਰਮੇਸ਼ਰ ਭੁੱਲਦਾ ਨਹੀਂ ਹੈ ਤੇ ਉਹ ਹਮੇਸ਼ਾ ਹੀ ਆਪਣੇ ਹਿਰਦੇ ਵਿੱਚ ਵੀ ਅਤੇ ਚਿੱਤ ਵਿੱਚ ਵੀ ਹਰ ਹਰ ਪਰਮੇਸ਼ਰ ਦਾ ਸਿਮਰਨ ਕਰਦਾ ਰਹਿੰਦਾ ਹੈ। ਮਨ ਕਰਕੇ ਪ੍ਰਭੂ ਦੇ ਨਾਮ ਦੀ ਚਿਤਵਣੀ ਕਰਦਾ ਹੀ ਰਹਿੰਦਾ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਹਿਰਦੈ ਜਿਨ ਕੈ ਕਪਟ ਵਸੈ, ਬਾਹਰਹੁ ਸੰਤ ਕਹਾਹੇ। ਜਿਨ੍ਹਾਂ ਦੇ ਹਿਰਦੇ ਤਾਂ ਮਨ ਵਿੱਚ ਤਾਂ ਕਪਟ ਛਲ ਵਸਦਾ ਹੈ ਤੇ ਬਾਹਰੋਂ ਬਾਹਰਲੇ ਦਿਖਾਵੇ ਮਾਤਰ ਤਾਂ ਸ਼ਾਂਤ ਚਿੱਤ ਮਹਾਤਮਾ ਕਹਾਉਂਦੇ ਆ। ਤ੍ਰਿਸ਼ਨਾ ਮੂਲ ਨ ਚੁੱਕਈ, ਅੰਤ ਗਏ ਪਛਤਾਹੇ। ਉਹਨਾਂ ਦੇ ਅੰਦਰੋਂ ਰਸਾਂ ਕਸਾਂ ਭੋਗਾਂ ਦੀ ਤ੍ਰਿਸ਼ਨਾ ਉੱਕਾ ਹੀ ਚੁੱਕੀ ਨਹੀਂ ਜਾਂਦੀ, ਭਾਵ ਦੂਰ ਨਹੀਂ ਹੁੰਦੀ, ਤੇ ਅੰਤ ਅਖੀਰ ਨੂੰ ਆਪਣਾ ਜੀਵਨ ਗਵਾ ਕਰਕੇ ਪਛਤਾਹੇ ਪਸ਼ਚਾਤਾਪ ਕਰਦੇ ਪਰਲੋਕ ਨੂੰ ਚਲੇ ਗਏ ਹਨ। ਅਨੇਕ ਤੀਰਥ ਜੇ ਯਤਨ ਕਰੈ, ਤਾ ਅੰਤਰ ਕੀ ਹਉਮੈ ਕਦੇ ਨ ਜਾਏ। ਜੇਕਰ ਅਨੰਤ ਤੀਰਥਾਂ ਉੱਪਰ ਯਤਨ ਉੱਦਮ ਕਰਕੇ ਕੋਈ ਇਸ਼ਨਾਨ ਵੀ ਕਰ ਆਵੇ, ਤਦ ਵੀ ਉਸਦੇ ਅੰਦਰੋਂ ਮਨ ਵਿੱਚੋਂ ਹਉਮੈ ਹੰਗਤਾ ਮਮਤਾ ਦੀ ਮੈਲ ਕਦਾਚਿਤ ਵੀ ਨਹੀਂ ਜਾਂਦੀ। ਜਿਸ ਨਰ ਕੀ ਦੁਬਿਧਾ ਨ ਜਾਏ, ਧਰਮ ਰਾਏ ਤਿਸ ਦੇ ਸਜਾਏ। ਜਿਸ ਪੁਰਸ਼ ਦੀ ਦੁਬਿਧਾ ਦੁਚਿੱਤਾਪਣ ਨਾ ਜਾਵੇ, ਉਸ ਪੁਰਸ਼ ਤਾਈਂ ਧਰਮ ਰਾਜਾ ਪਰਲੋਕ ਵਿੱਚ ਸਜ਼ਾਵਾਂ ਦਿੰਦਾ ਹੈ। ਕਰਮ ਹੋਵੈ ਸੋਈ ਜਨ ਪਾਏ, ਗੁਰਮੁਖ ਬੂਝੈ ਕੋਈ।
ਜਿਸ ਦੇ ਚੰਗੇ ਨਿਸ਼ਕਾਮ ਕਰਮ ਹੁੰਦੇ ਆ, ਜਿਸ ਤੇ waheguru ਦੀ ਕਰਮ ਬਖਸ਼ਿਸ਼ ਹੁੰਦੀ ਆ, ਉਹ ਜਨ ਪੁਰਸ਼ ਗੁਰੂ ਜਾਂ ਨਾਮ ਨੂੰ ਪ੍ਰਾਪਤ ਕਰਦਾ ਹੈ। ਪਰੰਤੂ ਕੋਈ ਵਿਰਲਾ ਹੀ ਮੁਖੀ ਗੁਰਾਂ ਦੁਆਰਾ ਇਸ ਗੱਲ ਨੂੰ ਬੁੱਝੈ ਸੁਬੁੱਝਦਾ ਹੈ, ਭਾਵ ਸਮਝਦਾ ਹੈ। ਨਾਨਕ ਵਿੱਚੋਂ ਹਉਮੈ ਮਾਰੇ ਤਾਂ ਹਰ ਭੇਟੈ ਸੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇਕਰ ਕੋਈ ਆਪਣੇ ਮਨ ਵਿੱਚੋਂ ਅੰਦਰੋਂ ਹੰਗਤਾ ਮਮਤਾ ਨੂੰ ਮਾਰਨਾ ਕਰੇ, ਤਦ ਉਹ ਹਰ ਪਰਮੇਸ਼ਰ ਨੂੰ ਭੇਟੈ ਮਿਲ ਸਕਦਾ ਹੈ। ਗੂਜਰੀ ਮਹੱਲਾ ਤੀਜਾ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਸ਼ਾਂਤੀ ਕਿਸ ਪੁਰਖ ਨੂੰ ਆਉਂਦੀ ਹੈ ਤੇ ਅਚਲ ਮਤ ਕਿਹਨਾਂ ਦੀ ਹੁੰਦੀ ਹੈ? ਸਤਿਗੁਰੂ ਦੱਸ ਰਹੇ ਆ, ਤਿਸ ਜਨ ਸਾਂਤ ਸਦਾ ਮਤ ਨਿਹਚਲ ਜਿਸ ਕਾ ਅਭਿਮਾਨ ਗਵਾਏ। ਹੇ ਭਾਈ, ਉਸ ਜਨ ਪੁਰਸ਼ ਨੂੰ ਸ਼ਾਂਤੀ ਪ੍ਰਾਪਤ ਹੋ ਆਉਂਦੀ ਹੈ ਅਤੇ ਮਤ ਬੁੱਧ ਵਾਸ਼ਨਾ ਦੀ ਧੌਣੀ ਵੱਲੋਂ ਸਦਾ ਹਮੇਸ਼ਾ ਹੀ ਨਿਹਚਲ ਸਥਿਤ ਹੋ ਜਾਂਦੀ ਹੈ, ਜਿਸ ਪੁਰਖ ਦਾ ਅਭਿਮਾਨ ਹੰਕਾਰ ਗੁਰੂ ਜੀ ਗੁਆ ਦਿੰਦੇ ਆ, ਭਾਵ ਨਾਸ਼ ਕਰ ਦਿੰਦੇ ਆ। ਸੋ ਜਨ ਨਿਰਮਲ ਜੇ ਗੁਰਮੁਖ ਬੂਝੈ, ਹਰ ਚਰਣੀ ਚਿਤ ਲਾਏ। ਉਹ ਜਨ ਪੁਰਸ਼ ਨਿਰਮਲ ਸ਼ੁੱਧ ਪਵਿੱਤਰ ਹਿਰਦੇ ਵਾਲਾ ਹੈ, ਜਿਹੜਾ ਗੁਰਮੁਖ ਮੁਖੀ ਗੁਰਾਂ ਦੁਆਰਾ ਆਪਣੇ ਸਰੂਪ ਨੂੰ ਬੁੱਝਦਾ ਹੈ ਅਤੇ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਚਿੱਤ ਮਨ ਨੂੰ ਲਾਏ ਲਾਉਂਦਾ ਹੈ। ਹਰ ਚੇਤ ਅਚੇਤ ਮਨਾ, ਜੋ ਇੱਛੈ ਸੋ ਫਲ ਹੋਈ। ਹੇ ਅਚੇਤ ਭਾਵ ਅਗਿਆਤ ਮਨਾ, ਹਰ ਪਰਮੇਸ਼ਰ ਨੂੰ ਚੇਤ ਚੇਤੇ ਕਰ, ਫਿਰ ਜੋ ਕੁਝ ਵੀ ਧਰਮ ਅਰਥ ਕਾਮ ਮੋਖ ਇੱਛਾ ਕਰੇਗਾ, ਉਹ ਹੀ ਫਲ ਪ੍ਰਾਪਤ ਹੋ ਆਵੇਗਾ। ਗੁਰ ਪ੍ਰਸਾਦੀ ਹਰ ਰਸ ਪਾਵਹਿ, ਪੀਵਤ ਰਹੈ ਸਦਾ ਸੁਖ ਹੋਈ ਰਹਾਉ। ਫਿਰ ਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਹਰੀ ਦੇ ਨਾਮ ਰਸ ਨੂੰ ਪਾ ਲਵੇਂਗਾ। ਜੇਕਰ ਪ੍ਰਾਪਤ ਕਰਕੇ ਅੰਮ੍ਰਿਤ ਨਾਮ ਨੂੰ ਪੀਂਦਾ ਰਹੇਗਾ ਤਾਂ ਤੈਨੂੰ ਸਦੀਵੀ ਸੁੱਖ, ਅਬਿਨਾਸੀ ਸੁੱਖ ਪ੍ਰਾਪਤ ਹੋ ਆਵੇਗਾ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸਤਿਗੁਰ ਭੇਟੇ ਤਾ ਪਾਰਸ ਹੋਵੈ, ਪਾਰਸ ਹੋਏ ਤਾ ਪੂਜ ਕਰਾਏ। ਜੇ ਸਤਿਗੁਰੂ ਸਾਹਿਬ ਜੀ ਭੇਟੇ ਮਿਲ ਪਏ ਤਾਂ ਪਾਰਸ ਦੀ ਨਿਆਈ ਹੋ ਜਾਵੇਗਾ, ਭਾਵ ਹੋਰ ਵੀ ਜੀਵਾਂ ਨੂੰ ਸੁਮਾਰਗ ਲਗਾ ਸਕੇਗਾ। ਜੇ ਐਸਾ ਪਾਰਸ ਹੋਵੇਗਾ ਤਦ ਪਰਮੇਸ਼ਰ ਤੇਰੀ ਸਾਰੇ ਜਗਤ ਵਿੱਚ ਪੂਜਾ ਕਰਵਾ ਦੇਵੇਗਾ। ਜਿਸ ਪ੍ਰਕਾਰ ਸ੍ਰੀ ਗੁਰੂ ਅੰਗਦ ਦੇਵ ਜੀ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਿਲ ਕੇ ਪਾਰਸ ਰੂਪ ਹੋ ਗਏ, ਤਾਂ ਸਤਿਗੁਰਾਂ ਨੇ ਸਾਰੇ ਸੰਸਾਰ ਵਿੱਚ ਉਹਨਾਂ ਦੀ ਪੂਜਾ ਕਰਵਾ ਦਿੱਤੀ, ਜੈ ਜੈਕਾਰ ਹੋਈ। ਜੋ ਉਸ ਪੂਜੇ ਸੋ ਫਲ ਪਾਏ, ਦੀਖਿਆ ਦੇਵੈ ਸਾਚ ਬੁਝਾਏ।
ਜਿਹੜਾ ਵੀ ਉਸ ਪਾਰਸ ਹੋਏ ਸਤਪੁਰਸ਼ ਨੂੰ ਪੂਜਣਾ ਕਰੇਗਾ, ਉਹ ਮੁਕਤੀ ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਲਵੇਗਾ। ਫਿਰ ਹੋਰਨਾਂ ਨੂੰ ਵੀ ਅਜਿਹੀ ਦੀਖਿਆ ਸਿੱਖਿਆ ਦੇਵੇਗਾ ਕਿ ਉਹ ਵੀ ਆਪਣੇ ਸੱਚ ਸਰੂਪ ਨੂੰ ਬੁੱਝ ਲੈਣ। ਵਿਣ ਪਾਰਸੈ ਪੂਜ ਨ ਹੋਵਈ, ਵਿਣ ਮਨ ਪਰਚੇ ਅਵਰਾ ਸਮਝਾਏ। ਇਉਂ ਗੁਰੂ ਸਾਹਿਬ ਜੀ ਨਾਲ ਮਿਲ ਕੇ ਪਾਰਸ ਹੋਏ ਤੋਂ ਬਗੈਰ ਕੋਈ ਪੂਜਾ ਨਹੀਂ ਹੋ ਸਕਦੀ। ਪਾਰਸ ਰੂਪ ਸਤਿਗੁਰਾਂ ਤੋਂ ਬਗੈਰ ਸੰਸਾਰ ਵਿੱਚ ਕੋਈ ਵੀ ਪੂਜਨੀਕ ਨਹੀਂ ਹੋ ਸਕਦਾ। ਜੋ ਜੀਵ ਗੁਰਾਂ ਦੇ ਸ਼ਬਦ waheguru ਦੇ ਨਾਮ ਵਿੱਚ ਆਪਣਾ ਮਨ ਪਰਚੇ ਤੋਂ ਬਗੈਰ ਕਿਸੇ ਹੋਰ ਭਾਵ ਅਗਿਆਨੀਆਂ ਨੂੰ ਸਮਝਾਉਣਾ ਕਰਦਾ ਹੈ। ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਉਹ ਮਾਰਗ ਪਾਏ। ਉਹ ਅਗਿਆਨੀ ਸਰੂਪ ਦੇ ਗਿਆਨ ਤੋਂ ਰਹਿਤ ਅੰਨ੍ਹਾ ਆਪਣੇ ਆਪ ਨੂੰ ਗੁਰੂ ਪੂਜਨੀਕ ਸਦਵਾਉਂਦਾ ਹੈ। ਫਿਰ ਉਹ ਕਿਸ ਨੂੰ ਭਗਤੀ ਬ੍ਰਹਮ ਗਿਆਨ ਦੇ ਮਾਰਗ ਰਸਤੇ ਉੱਪਰ ਪਾਉਣਾ ਕਰੇਗਾ? ਭਾਵ ਜਦੋਂ ਆਪ ਹੀ ਗਿਆਨ ਤੋਂ ਹੀਣਾ ਅੰਨ੍ਹਾ ਹੈ ਤਾਂ ਫਿਰ ਹੋਰ ਕਿਸੇ ਨੂੰ ਕਿਵੇਂ ਗਿਆਨ ਕਰਵਾ ਸਕਦਾ? ਨਾਨਕ ਵਿਣ ਨਦਰੀ ਕਿਛੂ ਨ ਪਾਈਐ, ਜਿਸ ਨਦਰ ਕਰੇ ਸੋ ਪਾਏ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਪਰਮੇਸ਼ਰ ਦੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਕੀਤਾ ਜਾਂਦਾ। ਜਿਸ ਉੱਪਰ ਪਰਮੇਸ਼ਰ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ, ਉਹ ਹੀ ਸਾਰੇ ਫਲ ਆਨੰਦ ਆਦਿ ਪ੍ਰਾਪਤ ਕਰਦਾ ਹੈ। ਗੁਰ ਪ੍ਰਸਾਦੀ ਦੇ ਵਡਿਆਈ, ਆਪਣਾ ਸ਼ਬਦ ਵਰਤਾਏ। ਫਿਰ ਗੁਰਾਂ ਦੀ ਕਿਰਪਾ ਦੁਆਰਾ ਪਰਮੇਸ਼ਰ ਬ੍ਰਹਮ ਗਿਆਨ, ਬ੍ਰਹਮ ਵਿੱਦਿਆ, ਮੁਕਤੀ ਆਦਿ ਦੀ ਵਡਿਆਈ ਸ਼ੋਭਾ ਦਿੰਦਾ ਹੈ। ਉਸ ਦੇ ਹਿਰਦੇ ਅੰਦਰ ਆਪਣਾ ਸ਼ਬਦ ਉਪਦੇਸ਼ ਨਾਮ ਵਰਤਾ ਦਿੰਦਾ ਹੈ। ਗੂਜਰੀ ਮਹੱਲਾ ਤੀਜਾ ਪੰਚ ਪਦੇ। ਇੱਕ ਪੰਡਤ ਨੇ ਸਤਿਗੁਰਾਂ ਦੇ ਪਾਸ ਆਣ ਕੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਆਪਣੇ ਸਿੱਖਾਂ ਨੂੰ ਕਾਂਸ਼ੀ ਵਿੱਚ ਵਿੱਦਿਆ ਪੜ੍ਹਨ ਲਈ ਭੇਜੋ। ਉੱਥੇ ਵਿੱਦਿਆ ਪੜ੍ਹ ਕੇ ਤੁਹਾਡੇ ਸਿੱਖ ਬਹੁਤ ਵਿਦਵਾਨ ਹੋ ਜਾਣਗੇ। ਤਾਂ ਸੁਣ ਕੇ ਸਤਿਗੁਰੂ ਜੀ ਗੂਜਰੀ ਰਾਗ ਦੇ ਅੰਦਰ ਪੰਜ ਪਦਿਆਂ ਵਾਲਾ ਸ਼ਬਦ ਉਚਾਰਨ ਕਰਦੇ ਆ। ਨਾ ਕਾਸੀ ਮਤ ਊਪਜੈ, ਨਾ ਕਾਸੀ ਮਤ ਜਾਏ। ਹੇ ਭਾਈ, ਨਾ ਹੀ ਕਾਂਸ਼ੀ ਵਿੱਚ ਜਾ ਕੇ ਕਿਸੇ ਨੂੰ ਆਤਮ ਵਿਸ਼ੈਣੀ ਮਤ ਬੁੱਧ ਉਪਜੈ ਪੈਦਾ ਹੁੰਦੀ ਆ, ਨਾ ਹੋ ਸਕਦੀ ਆ, ਨਾ ਹੀ ਕਾਂਸ਼ੀ ਵਿੱਚ ਜਾਣ ਕਰਕੇ ਖੋਟੀ ਮਤ ਬੁੱਧੀ ਜਾਂਦੀ ਨਾਸ਼ ਹੁੰਦੀ। ਸਤਿਗੁਰ ਮਿਲਿਐ ਮਤ ਊਪਜੈ, ਤਾ ਇਹ ਸੋਝੀ ਪਾਏ। ਜੇਕਰ ਸਤਿਗੁਰੂ ਸਾਹਿਬ ਜੀ ਮਿਲ ਪੈਣ ਤਾਂ ਆਤਮ ਵਿਸ਼ੈਣੀ ਮਤ ਬੁੱਧ ਪੈਦਾ ਹੁੰਦੀ ਹੈ, ਤਾਂ ਇਹ ਜੀਵ ਸੰਸਾਰ ਵਿੱਚ ਆਉਣ ਦੀ ਸੋਝੀ ਸਮਝ ਪਾ ਲੈਂਦਾ ਹੈ।
ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਹੇ ਭਾਈ, ਆਪਣੇ ਮਨ ਨੂੰ ਸਿੱਖਿਆ ਦੇਣਾ ਕਰ। ਹੇ ਮਨਾ, ਤੂੰ ਹਰ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਕਥਾ ਨੂੰ ਸ਼ਰਧਾ ਤੇ ਵਿਸ਼ਵਾਸ ਰੂਪ ਕੰਨਾਂ ਨਾਲ ਸੁਣਨਾ ਕਰ ਅਤੇ ਗੁਰਾਂ ਦੇ ਉਪਦੇਸ਼ ਨੂੰ ਮੰਨਣ ਕਰਕੇ ਚਿੱਤ ਵਿੱਚ ਵਸਾਉਣਾ ਕਰ। ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚ ਹੋ ਜਾਏ। ਰਹਾਉ। ਫਿਰ ਤੇਰੀ ਇਹ ਨਾਨਾ ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨ ਵਾਲੀ ਮਤ ਬੁੱਧੀ ਸਰੂਪ ਦੀ ਵਿਚਾਰ ਵਿੱਚ ਥਿਰ ਕਹੀਏ ਸਥਿਤ ਹੋ ਕੇ ਰਹੇਗੀ, ਤਦ ਅੰਤਸ਼ਕਰਨ ਅੰਦਰੋਂ ਸਾਰਾ ਭਰਮ ਚਲਿਆ ਜਾਵੇਗਾ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਹਰ ਚਰਨ ਹਿਰਦੈ ਵਸਾਏ ਤੂੰ ਕਿਲਵਿਖ ਹੋਵਹਿ ਨਾਸ। ਹੇ ਭਾਈ, ਤੂੰ ਪਰਮੇਸ਼ਰ ਦੇ ਪੂਜਨੀਕ ਚਰਨ ਕਮਲਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕਰ, ਜਿਸ ਕਰਕੇ ਸਾਰੇ ਪਾਪ ਨਾਸ ਖਤਮ ਹੋ ਜਾਣਗੇ। ਪੰਚ ਭੂ ਆਤਮਾ ਵਸ ਕਰਹਿ ਤਾ ਤੀਰਥ ਕਰਹਿ ਨਿਵਾਸ। ਜੇਕਰ ਪੰਚ ਭੂਤ ਭਾਵ ਤੱਤਾਂ ਦੀ ਤਾਂ ਪੰਜਾਂ ਤੱਤਾਂ ਦੀ ਸਤੋ ਗੁਣ ਅੰਸ਼ ਤੋਂ ਬਣੇ ਆਤਮਾ ਮਨ ਨੂੰ ਆਪਣੇ ਵਸ ਅਧੀਨ ਕਰ ਲਵੇਂ, ਤਦ ਆਤਮਾ ਆਨੰਦ ਰੂਪੀ ਤੀਰਥ ਉੱਪਰ ਨਿਵਾਸ ਵਸਣਾ ਕਰੇਗਾ। ਮਨਮੁਖ ਇਹੋ ਮਨ ਮੁਗਧ ਹੈ, ਸੋਝੀ ਕਿਛੂ ਨ ਪਾਏ। ਗੁਰੂ ਤੋਂ ਬੇਮੁਖ ਪੁਰਸ਼ਾਂ ਦਾ ਇਹ ਮਨ ਬੇਸਮਝ ਹੈ, ਜਿਸ ਕਰਕੇ ਉਹ ਆਪਣੇ ਸਰੂਪ ਦੀ ਕੁਝ ਵੀ ਸੋਝੀ ਗਿਆਤ ਨਹੀਂ ਪਾ ਸਕਦੇ। ਹਰ ਕਾ ਨਾਮ ਨ ਬੁਝਈ ਅੰਤ ਗਿਆ ਪਛਤਾਏ। ਉਹ ਪਰਮੇਸ਼ਰ ਦਾ ਨਾਮ ਗੁਰਾਂ ਦੁਆਰਾ ਪ੍ਰਾਪਤ ਕਰਕੇ ਆਪਣੇ ਹਿਰਦੇ ਵਿੱਚ ਵਸਾਉਣਾ ਨਹੀਂ ਸਮਝਦੇ। ਅੰਤ ਅਖੀਰ ਨੂੰ ਪਸ਼ਚਾਤਾਪ ਕਰਦੇ ਹੋਏ ਪਰਲੋਕ ਨੂੰ ਚੱਲੇ ਜੁਆਰੀ ਦੋਏ ਹੱਥ ਝਾੜ ਵਾਲੀ ਭਾਵਨਾ ਹੈ, ਭਾਵ ਹੱਥ ਝਾੜਦੇ ਚਲੇ ਜਾਂਦੇ ਪਛਤਾਉਂਦੇ। ਇਹੋ ਮਨ ਕਾਸੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ। ਹੇ ਭਾਈ, ਸਾਨੂੰ ਸਾਡੇ ਸਤਿਗੁਰਾਂ ਨੇ ਇਹ ਭੇਦ ਬੁਝਾਏ ਸਮਝਾ ਦਿੱਤਾ ਹੈ ਕਿ ਅਸਲ ਵਿੱਚ ਇਹ ਮਨ ਹਿਰਦਾ ਹੀ ਕਾਂਸ਼ੀ ਅਤੇ ਸਾਰੇ ਤੀਰਥ ਤੇ ਸਿਮਰਤੀਆਂ ਆਦਿ ਬਣਿਆ ਹੋਇਆ। ਸਤਿਗੁਰੂ ਜੀ ਨੇ ਸਾਨੂੰ ਬੁਝਾ ਦਿੱਤਾ। 68 ਤੀਰਥ ਤਿਸ ਸੰਗ ਰਹੈ, ਜਿਨ ਹਰ ਹਿਰਦੈ ਰਹਿਆ ਸਮਾਏ। ਹਾਂ, 68 ਤੀਰਥ ਤਾਂ ਸਦਾ ਹੀ ਉਹਨਾਂ ਮਹਾਂਪੁਰਖਾਂ ਦੇ ਨਾਲ ਰਹਿੰਦੇ ਆ ਜਿਨ੍ਹਾਂ ਦੇ ਹਿਰਦੈ ਮਨ ਵਿੱਚ ਹਮੇਸ਼ਾ ਪਰਮੇਸ਼ਰ ਸਮਾਇਆ ਰਹਿੰਦਾ ਹੈ। ਇੱਕ ਪਰੂਰਵ ਰਾਜਾ ਹੋਇਆ, ਬੜਾ ਧਰਮਾਤਮਾ ਸੀ, ਭਜਨ ਬੰਦਗੀ ਵਾਲਾ ਸੀ, ਜੋ ਹਰ ਵੇਲੇ ਪਰਮੇਸ਼ਰ ਦਾ ਨਾਮ ਜਪਦਾ ਅਤੇ ਸੁਣਦਾ ਹੀ ਰਹਿੰਦਾ ਸੀ। ਇੱਕ ਦਿਨ ਤੀਰਥਾਂ 'ਤੇ ਵਿਸ਼ਵਾਸ ਕਰਨ ਵਾਲੇ ਕਿਸੇ ਪੁਰਸ਼ ਨੇ ਤੀਰਥਾਂ 'ਤੇ ਇਸ਼ਨਾਨ ਕਰਨ ਦੀ ਵੱਖਰੀ ਵੱਖਰੀ ਮਹਿਮਾ ਸੁਣਾ ਕਰਕੇ ਰਾਜੇ ਦੇ ਮਨ ਵਿੱਚ ਤੀਰਥਾਂ 'ਤੇ ਇਸ਼ਨਾਨ ਕਰਨ ਦਾ ਸੰਕਲਪ ਪੈਦਾ ਕਰ ਦਿੱਤਾ। ਰਾਜੇ ਨੇ ਸੋਚਿਆ, ਮੈਂ ਤੀਰਥ ਯਾਤਰਾ ਕਰ ਆਵਾਂ। ਤਦੋਂ ਨਾਮ ਜਪਣ ਤੇ ਸਰਵਣ ਕਰਨ ਮਹਿਮਾ ਤੀਰਥਾਂ ਨਾਲੋਂ ਅਧਿਕ ਦੱਸਣ ਲਈ ਪਰਮੇਸ਼ਰ ਨੇ ਆਕਾਸ਼ਬਾਣੀ ਦੁਆਰਾ ਕਿਹਾ, ਹੇ ਰਾਜਨ, ਨਾਮ ਸਿਮਰਨ ਦੇ ਬਰਾਬਰ ਤੀਰਥਾਂ 'ਤੇ ਇਸ਼ਨਾਨ ਕਰਨ ਦਾ ਮਹਾਤਮ ਨਹੀਂ ਹੋ ਸਕਦਾ। ਨਾਮ ਹੀ ਸਭ ਤੀਰਥਾਂ ਨੂੰ ਪਵਿੱਤਰ ਕਰਨ ਵਾਲਾ ਹੈ। ਜੇਕਰ ਤੂੰ 68 ਤੀਰਥਾਂ ਦੀ ਯਾਤਰਾ ਕਰਨ ਦਾ ਸੰਕਲਪ ਕਰ ਹੀ ਲਿਆ ਹੈ, ਤਾਂ ਤੇਰਾ ਇਹ ਸੰਕਲਪ ਅਸੀਂ ਇੱਥੇ ਬੈਠੇ ਦਾ ਹੀ ਪੂਰਾ ਕਰ ਦਿੰਦੇ ਹਾਂ। ਜਿਸ ਜਗ੍ਹਾ ਬੈਠ ਕੇ ਰਾਜਾ ਅੰਮ੍ਰਿਤ ਵੇਲੇ ਭਗਤੀ ਕਰਦਾ ਹੁੰਦਾ ਸੀ, ਉਸ ਜਗ੍ਹਾ 'ਤੇ ਉਸ ਕੋਲ ਸਾਰੇ 68 ਤੀਰਥ ਆਪੋ ਆਪਣਾ ਰੂਪ ਧਾਰਨ ਕਰਕੇ ਆ ਗਏ। ਤਦ ਆਵਾਜ਼ ਆਈ ਕਿ ਹੇ ਰਾਜਨ, ਅਸੀਂ 68 ਤੀਰਥ ਹਾਂ, ਤੁਸੀਂ ਇਸ਼ਨਾਨ ਕਰਕੇ ਆਪਣਾ ਸੰਕਲਪ ਪੂਰਾ ਕਰ ਲਵੋ। ਉਹਨਾਂ ਤੀਰਥਾਂ ਨੇ ਇਸ ਰਾਜੇ ਦਾ ਘਰ ਬੈਠਿਆਂ ਹੀ ਇਸ਼ਨਾਨ ਕਰਵਾ ਦਿੱਤਾ। ਤਦ ਰਾਜੇ ਨੇ ਅੱਗੇ ਵਾਸਤੇ ਯਾਤਰਾ ਦਾ ਸੰਕਲਪ ਮੇਟ ਕਰਕੇ ਨਾਮ ਦਾ ਅਭਿਆਸ ਕਰਨਾ ਆਰੰਭ ਕਰ ਦਿੱਤਾ। ਸੋ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਉਹਨਾਂ ਦੇ 68 ਤੀਰਥ ਸਦਾ ਅੰਗ ਸੰਗ ਰਹਿੰਦੇ ਹਨ। ਨਾਨਕ ਸਤਿਗੁਰ ਮਿਲਿਐ ਹੁਕਮ ਬੁੱਝਿਆ, ਏਕ ਵਸਿਆ ਮਨ ਆਏ। ਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜਿਨ੍ਹਾਂ ਨੇ ਸਤਿਗੁਰ ਸੱਚੇ ਗੁਰਾਂ ਨਾਲ ਮਿਲ ਕਰਕੇ ਪਰਮੇਸ਼ਰ ਗੁਰਾਂ ਦੁਆਰਾ ਹੁਕਮ ਬੁੱਝਿਆ, ਆਗਿਆ ਨੂੰ ਪੁੱਛਿਆ ਹੈ, ਉਹਨਾਂ ਦੇ ਮਨ ਹਿਰਦੇ ਵਿੱਚ ਅਦਵੈਤ ਰੂਪ ਪਰਮੇਸ਼ਰ ਆ ਕਰਕੇ ਵਸਿਆ ਹੈ। ਜੋ ਤੁਧ ਭਾਵੈ ਸਭ ਸੱਚ ਹੈ, ਸੱਚੇ ਰਹੈ ਸਮਾਏ। ਇਸ ਕਰਕੇ ਉਹ ਸੱਚੇ ਪਰਮੇਸ਼ਰ ਵਿੱਚ ਅਭੇਦ ਹੋਏ ਰਹਿੰਦੇ ਹਨ ਅਤੇ ਨਿਸ਼ਚਾ ਕਰਦੇ ਹਨ ਕਿ ਹੇ ਪਰਮੇਸ਼ਰ, ਜੋ ਤੁਹਾਨੂੰ ਭਾਉਂਦਾ ਹੈ ਉਹ ਸਾਰਾ ਕੁਝ ਸੱਚਾ ਹੈ। ਗੂਜਰੀ ਮਹੱਲਾ ਤੀਜਾ। ਤੀਜਾ। ਪਿਛਲੇ ਸ਼ਬਦ ਦੀ ਉਥਾਨਕਾ ਅਨੁਸਾਰ ਸਤਿਗੁਰੂ ਜੀ ਉਸ ਪੰਡਤ ਨੂੰ ਹੀ ਉਪਦੇਸ਼ ਦਿੰਦੇ ਹੋਏ ਉਚਾਰਨ ਕਰਦੇ ਆ, ਏਕੋ ਨਾਮ ਨਿਧਾਨ ਪੰਡਿਤ ਸੁਣ ਸਿੱਖ ਸੱਚ ਸੋਈ। ਹੇ ਪੰਡਿਤ, ਵਿਦਵਾਨ ਬ੍ਰਾਹਮਣ, ਇੱਕੋ ਇੱਕ ਪਰਮੇਸ਼ਰ ਦਾ ਨਾਮ ਹੀ ਪਰਮਾਰਥਕ ਨਿਧਾਨ ਖਜ਼ਾਨਾ ਹੈ ਅਤੇ ਸਿੱਖਿਆ ਨੂੰ ਸੁਣਨਾ ਕਰ, ਉਹ ਪਰਮੇਸ਼ਰ ਆਪ ਹੀ ਸਤ ਸਰੂਪ ਹੈ। ਨਾਮ ਰੂਪੀ ਖਜ਼ਾਨੇ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰ, ਫਿਰ ਮੰਨਣ ਕਰਨਾ ਕਰ, ਸਿੱਖਣਾ ਕਰ, ਫਿਰ ਨਿਧਿਆਸਣ ਕਰ, ਤਦ ਤੂੰ ਉਸ ਸੱਚੇ ਦਾ ਰੂਪ ਹੀ ਹੋ ਜਾਵੇਂਗਾ। ਦੂਜੈ ਪਾਇ ਜੇਤਾ ਪੜ੍ਹੈ ਪੜਤ ਗੁਣਤ ਸਦਾ ਦੁਖ ਹੋਈ।
ਦ્વੈਤ ਭਾਵ ਵਿੱਚ ਲੱਗ ਕਰਕੇ ਤੂੰ ਜਿਤਨਾ ਕੁਝ ਵੀ ਪੜ੍ਹੇਗਾ ਤਾਂ ਉਹ ਪੜ੍ਹਦਿਆਂ ਗੁਣਤ ਗੁਣਦਿਆਂ ਭਾਵ ਲੇਖਾ ਜੋਖਾ ਕਰਦਿਆਂ ਹਮੇਸ਼ਾ ਦੁੱਖ ਕਸ਼ਟ ਹੀ ਪ੍ਰਾਪਤ ਹੁੰਦਾ ਹੈ। ਹਰ ਚਰਣੀ ਤੂੰ ਲਾਗ ਰਹੋ ਗੁਰ ਸ਼ਬਦ ਸੋਝੀ ਹੋਈ। ਹੇ ਪੰਡਿਤ, ਜਿਸ ਕਰਕੇ ਤੂੰ ਸਦਾ ਪਰਮੇਸ਼ਰ ਸਰੂਪ ਸਤਿਗੁਰਾਂ ਦੇ ਚਰਨ ਕਮਲਾਂ ਵਿੱਚ ਚਿੱਤ ਨੂੰ ਜੋੜ ਕੇ ਲੱਗਾ ਰਹੋ, ਕਿਉਂਕਿ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਹੀ ਆਪਣੇ ਸਰੂਪ ਦੀ ਸੋਝੀ ਗਿਆਤ ਹੁੰਦੀ ਹੈ। ਹਰ ਰਸ ਰਸਨਾ ਚਾਖ ਤੂੰ ਤਾਂ ਮਨ ਨਿਰਮਲ ਹੋਈ ਰਹਾਉ। ਹੇ ਪੰਡਿਤ, ਤੂੰ ਆਪਣੀ ਰਸਨਾ ਜੀਭਾ ਦੁਆਰਾ ਪਰਮੇਸ਼ਰ ਦੇ ਨਾਮ ਰਸ ਨੂੰ ਜਪਣ ਰੂਪ ਚਖਣਾ ਕਰ, ਤਦ ਤੇਰਾ ਮਨ ਹਿਰਦਾ ਵਿਚਾਰਾਂ ਦੀ ਮੈਲ ਤੋਂ ਰਹਿਤ ਨਿਰਮਲ ਸ਼ੁੱਧ ਹੋ ਜਾਵੇਗਾ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਸਤਿਗੁਰ ਮਿਲਿਐ ਮਨ ਸੰਤੋਖੀਐ, ਤਾ ਫਿਰ ਤ੍ਰਿਸ਼ਨਾ ਭੂਖ ਨ ਹੋਏ। ਸੱਚੇ ਗੁਰਾਂ ਨਾਲ ਮਿਲਣ ਕਰਕੇ ਮਨ ਹਿਰਦੇ ਵਿੱਚ ਸੰਤੋਖ ਆ ਜਾਂਦਾ ਹੈ, ਭਾਵ ਅੰਤঃਕਰਨ ਸੰਤੁਸ਼ਟ ਹੋ ਜਾਂਦਾ ਹੈ। ਤਦ ਫਿਰ ਮੁੜ ਕੇ ਤ੍ਰਿਸ਼ਨਾ ਪਦਾਰਥਾਂ ਦੀ ਇੱਛਾ ਰੂਪ ਭੁੱਖ ਨਹੀਂ ਹੋਵੇਗੀ। ਨਾਮ ਨਿਧਾਨ ਪਾਇਆ ਪਰ ਘਰ ਜਾਏ ਨ ਕੋਏ। ਜਿਨ੍ਹਾਂ ਨੇ ਨਾਮ ਰੂਪੀ ਖਜ਼ਾਨੇ ਨੂੰ ਗੁਰਾਂ ਪਾਸੋਂ ਪ੍ਰਾਪਤ ਕੀਤਾ ਹੈ, ਫਿਰ ਉਹ ਕੋਈ ਪਰ ਘਰ ਪਰਾਏ ਘਰਾਂ ਵਿੱਚ ਨਹੀਂ ਜਾਂਦੇ, ਦੇਵੀ ਦੇਵਤਿਆਂ ਦੀ ਪੂਜਾ ਆਦਿ ਨਹੀਂ ਕਰਦੇ, ਕੇਵਲ ਪਰਮੇਸ਼ਰ ਪਰਾਇਣ ਹੋ ਰਹਿੰਦੇ ਆ। ਕਥਨੀ ਬਦਨੀ ਜੇ ਕਰੇ ਮਨਮੁਖ ਬੂਝ ਨ ਹੋਏ। ਜੇਕਰ ਕੋਈ ਬਦਨੀ ਮੂੰਹ ਦੀ ਕਥਨੀ ਕਹਿਣੀ ਕਰੇ, ਭਾਵ ਗੁਰਾਂ ਦੇ ਉਪਦੇਸ਼ ਧਾਰਨ ਤੋਂ ਬਗੈਰ ਕੇਵਲ ਮੂੰਹ ਨਾਲ ਕਥਾਵਾਂ ਹੀ ਕਥਨ ਕਰਦਾ ਹੋਵੇ, ਤਾਂ ਅਜਿਹੇ ਮਨਮੁਖ ਗੁਰੂ ਤੋਂ ਬੇਮੁਖ ਪੁਰਸ਼ ਨੂੰ ਪਰਮੇਸ਼ਰ ਦੀ ਕੋਈ ਵੀ ਬੂਝ ਸਮਝ ਨਹੀਂ ਹੁੰਦੀ। ਗੁਰਮਤੀ ਘਟ ਚਾਨਣਾ ਹਰ ਨਾਮ ਪਾਵੈ ਸੋਏ। ਜਿਨ੍ਹਾਂ ਨੂੰ ਗੁਰਾਂ ਦੀ ਸਿੱਖਿਆ ਪ੍ਰਾਪਤ ਹੋਈ ਹੈ, ਉਹਨਾਂ ਦੇ ਘਟ ਹਿਰਦੇ ਵਿੱਚ ਗਿਆਨ ਦਾ ਚਾਨਣਾ ਪ੍ਰਕਾਸ਼ ਹੋਇਆ ਅਤੇ ਉਹ ਹੀ ਪਰਮੇਸ਼ਰ ਦੇ ਨਾਮ ਨੂੰ ਪਾਉਂਦੇ ਆ। ਸੁਣ ਸ਼ਾਸਤਰ ਤੂੰ ਨ ਬੁੱਝਈ ਤਾ ਫਿਰ ਹੈ ਬਾਰੋ ਬਾਰ। ਹੇ ਪੰਡਿਤ, ਤੂੰ ਛੇ ਸ਼ਾਸਤਰਾਂ ਨੂੰ ਸਰਵਣ ਕਰਕੇ ਵੀ ਆਪਣੇ ਆਤਮਾ ਨੂੰ ਬੁੱਝਦਾ ਨਹੀਂ, ਤਦੇ ਹੀ ਬਾਰੋ ਬਾਰ ਬੂਹੇ ਬੂਹੇ ਦਰ ਦਰ ਤੇ ਮੰਗਦਾ ਫਿਰਦਾ ਹੈ, ਬਾਰੋ ਬਾਰ ਬਾਰੰਬਾਰ ਜੂਨਾਂ ਵਿੱਚ ਭਟਕਦਾ ਫਿਰਦਾ ਹੈ। ਸੋ ਮੂਰਖ ਜੋ ਆਪ ਨਾ ਪਛਾਣਈ, ਸੱਚ ਨਾ ਧਰੇ ਪਿਆਰ। ਹੇ ਪੰਡਿਤ, ਉਹ ਮੂਰਖ ਬੇਸਮਝ ਹੁੰਦਾ ਜਿਹੜਾ ਆਪ ਆਪਣੇ ਆਤਮਾ ਨੂੰ ਪਛਾਣਦਾ ਨਹੀਂ ਤੇ ਸਤ ਸਰੂਪ ਪਰਮੇਸ਼ਰ ਵਿੱਚ ਪ੍ਰੇਮ ਨਹੀਂ ਧਾਰਨ ਕਰਦਾ। ਸੱਚੈ ਜਗਤ ਡਹਿਕਾਇਆ ਕਹਿਣਾ ਕਛੂ ਨ ਜਾਏ। ਹੇ ਪੰਡਿਤ, ਇਹ ਤਾਂ ਸੱਚੇ ਪਰਮੇਸ਼ਰ ਨੇ ਆਪ ਹੀ ਸਾਰੇ ਸੰਸਾਰ ਨੂੰ ਕਰਨੀ ਅਨੁਸਾਰ ਹੀ ਡਹਿਕਾਇਆ ਹੁੰਦਾ, ਭੁਲਾਇਆ ਹੋਇਆ। ਜੇ ਕੋਈ ਪੁੱਛੇ ਕਿਉਂ, ਤਾਂ ਕੁਝ ਵੀ ਕਹਿਆ ਨਹੀਂ ਜਾ ਸਕਦਾ। ਨਾਨਕ ਜੋ ਤਿਸ ਭਾਵੈ ਸੋ ਕਰੇ, ਜਿਉ ਤਿਸ ਕੀ ਰਜਾਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਇੱਥੋਂ ਤੱਕ ਕਿਰਪਾ ਕਰਦੇ ਆ। ਗੂਜਰੀ ਰਾਗ ਵਿੱਚ ਸਤਿਗੁਰੂ ਇਸ ਪਾਵਨ ਸ਼ਬਦ ਰਾਹੀਂ ਸੰਪੂਰਨਤਾ ਕਰਦੇ ਹੋਏ ਫਰਮਾਉਂਦੇ ਆ ਕਿ ਉਸ ਪਰਮੇਸ਼ਰ ਨੂੰ ਜੋ ਭਾਉਂਦਾ ਹੈ ਉਹੋ ਹੀ ਉਹ ਕਰਦਾ ਵਾ। ਜਿਵੇਂ ਉਸ ਦੀ ਰਜਾ ਹੁੰਦੀ ਹੈ, ਆਗਿਆ ਵਾ, ਉਵੇਂ ਹੀ ਚੱਲਣਾ ਚਾਹੀਦਾ ਸਾਨੂੰ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।